ਨਮਸਕਾਰ ਦੋਸਤੋ ਆਰਬੀ ਲਾਈਵ মিডিਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਭਾਰਤ ਪਾਕਿਸਤਾਨ ਦੇ ਵਿਚਕਾਰ ਜੰਦ ਦੇ ਬਾਰੇ ਹਾਲਾਤਾਂ ਤੋਂ ਬਾਅਦ ਸਕੂਲ ਬੰਦ ਕਰ ਦਿੱਤੇ ਗਏ ਸਨ ਲੇਕਿਨ ਹੁਣ ਹਾਲਾਤ ਸੁਧਰ ਜਾਣ ਤੋਂ ਬਾਅਦ ਸਕੂਲ ਫਿਰ ਤੋਂ ਖੋਲ ਦਿੱਤੇ ਗਏ ਹਨ ਸਰਕਾਰ ਵੱਲੋਂ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅੱਜ ਸਕੂਲ ਖੋਲਣ ਦੇ ਹੁਕਮ ਦਿੱਤੇ ਗਏ ਸਨ ਜਿਸ ਤੋਂ ਬਾਅਦ ਅੱਜ ਸਕੂਲ ਖੁੱਲੇ ਤਾਂ ਅਧਿਆਪਕ ਅਤੇ ਬੱਚੇ ਕਾਫੀ ਖੁਸ਼ ਨਜ਼ਰ ਆਏ ਸਾਡੇ ਪ੍ਰਤੀਨਿਧੀ ਨੇ ਜਦੋਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਾਫੀ ਖੁਸ਼ੀ ਦਾ ਪ੍ਰਗਟਾਵਾ ਕੀਤਾ ਉਹਨਾਂ ਨੇ ਕਿਹਾ ਕਿ ਭਾਰਤ ਪਾਕਿਸਤਾਨ ਦੇ ਵਿਚਕਾਰ ਜੰਗ ਟਲ ਗਈ ਹੈ ਅਤੇ ਹੁਣ ਸਕੂਲ ਵੀ ਖੁੱਲ ਗਏ ਜਿਸ ਦੇ ਚਲਦਿਆਂ ਉਹ ਕਾਫੀ ਖੁਸ਼ ਹਨ ਸਕੂਲ ਦੇ ਵਿੱਚ ਵੀ ਬੱਚੇ ਰੁਟੀਨ ਦੀ ਤਰ੍ਹਾਂ ਹੀ ਪੜਦੇ ਹੋਏ ਨਜ਼ਰ ਆਏ ਅਤੇ ਅਧਿਆਪਕ ਵੀ ਉਹਨਾਂ ਨੂੰ ਉਸੇ ਤਰ੍ਹਾਂ ਹੀ ਪੜਾਉਂਦੇ ਨਜ਼ਰ ਆਏ ਸਕੂਲ ਦੀ ਪ੍ਰਿੰਸੀਪਲ ਅਤੇ ਬੱਚਿਆਂ ਦੇ ਨਾਲ ਸਾਡੇ ਪ੍ਰਤੀਨਿਧੀ ਵੱਲੋਂ ਗੱਲਬਾਤ ਕੀਤੀ ਗਈ ਹੈ ਆਹ ਹੁਣ ਤੁਹਾਨੂੰ ਲੈ ਚਲਦੇ ਹਾਂ ਉਹਨਾਂ ਦੇ ਗੋਲ ਤੇ ਜਾਂਦੇ ਹਾਂ ਉਹਨਾਂ ਦਾ ਕੀ ਕਹਿਣਾ ਹੈ अच्छा तो आज स्कूल खुला है, कैसा लग रहा है बहुत अच्छा लग रहा है हमें हमारी इंडियन आर्मी पे पूरा विश्वास है जैसे आज जंग में हमें मतलब जंग में आज जैसे इन पाकिस्तान वालों को हार दिखाई है वैसे आगे भी ऐसे करेंगे हमें हमारे आर्मी पे पूरा गर्व है भी हाँ आगे भी हम ऐसे करेंगे हमें हर हर मुसीबत से बचाते रहेंगे जो पिछले दिन बीते हैं वो कैसे रहे हैं आपके हमारे दिन बहुत डर वाले थे पर हमें हमारी आर्मी पे पूरा विश्वास था कि हाँ हमें बचा लेंगे वो चाहे अपनी जान मदाव कर लेंगे तो पढ़ाई अब जैसे प्रभावित हुई है कहीं ना कहीं जाकर थोड़ा सा नुकसान हुआ है तो उसको कैसे पूरा जो, जो अब है जो स्कूल खुले हो जाएगा तो कर लो, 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 जाएगा। लगता नहीं बर्डन ज्यादा हो जाएगा हमें पूरा विश्वास है कैसा लग रहा है हमें वही हाँ भी हम बहुत खुश हो रहे थैंक यू अच्छा तो कौन सी क्लास में अच्छा कैसा अब लग रहा है कहते स्कूल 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 खुल गए अब, अब में स्कूल तो... खुले हैं बहुत अच्छा लग रहा है इतने दिन हो गए घर पे थे ना तो पढ़ाई हो पा रही थी कुछ भी नहीं हो रहा था अब जैसे ही सब अच्छा शांत तो हुआ है तो स्कूल में आके हमें तो बहुत अच्छा लग रहा है अब पीछे जब छुट्टियाँ थी जब बंद थे स्कूल तो क्या किया फिर बस ऐसे सारा दिन घर पे थे ना कुछ कर पा रहे थे सारा दिन बोर हो रहे थे वो तो शुक्र अब खुल गए हम स्कूल आ पा रहे हैं जंग के हालात थे तो कैसा लग रहा था अब वैसे तो बहुत डर का माहौल हुआ पड़ा था सारे पूरे ऐसे डरे हुए थे रात को लाइट चली जाती थी ब्लैक आउट लग जाता था तो सारे बहुत डर जाते थे तो इंडियन आर्मी में कितना विश्वास करते हैं इंडियन है? आर्मी पे तो बहुत विश्वास है उनके उनकी, उनकी वजह से तो आज हम मतलब घर पे आराम से सो पा रहे हैं घर पे आराम से रह पा रहे हैं अगर वो नहीं होते तो शायद हम भी ना होते तो पढ़ाई अब कैसे पूरी करोगे उसको एकदम से ज्यादा हो जाएगा वो तो नहीं हो जाएगा अब टीचर हमारे बहुत मेहनत कर रहे हैं हमें कराने के लिए हो जाएगा अच्छा लग रहा है हाँ जी बहुत अच्छा लग रहा है स्कूल में कैसे सुने हो गए थे दिल नहीं लग रहा था घर पे हाँ बिल्कुल भी दिल नहीं लग रहा था घर पे तो सारा दिन बस ऐसे बोर्ड सजा रहा था। ਕੀ ਕਹੋਗੇ ਕਿਸ ਤਰ੍ਹਾਂ ਜਿਹੜੀ ਹੁਣ ਅੱਜ ਸਕੂਲ ਲੱਗ ਚੁੱਕੇ ਨੇ ਤਾਂ ਕੀ ਕਹਿਣਾ ਚਾਹੋਗੇ ਸਰ ਬੜੀ ਹਰਸ਼ਤੀ ਗੱਲ ਹੈ ਬੜੀ ਖੁਸ਼ੀ ਦੀ ਗੱਲ ਹੈ ਹਾਲਾਤ ਸਮਾਨੇ ਹੋ ਚੁੱਕੇ ਨੇ ਸਕੂਲ ਲੱਗ ਚੁੱਕੇ ਹੈ ਕਾਫੀ ਤਦਾਦ ਦੇ ਵਿੱਚ ਬੱਚੇ ਜਿਹੜੇ ਨੇ ਸਾਡੇ ਸਕੂਲ ਦੇ ਵਿੱਚ ਉਪਸਥਿਤ ਨੇ ਤਾਂ ਬੜੀ ਹੈਰਾਨੀ ਵਾਲੀ ਗੱਲ ਹੈ ਵੀ ਸਾਡੇ ਕੋਲ ਜਿਹੜੇ ਨੇ ਲਗਭਗ 70% ਬੱਚੇ ਗ੍ਰਾਮੀਣ ਖੇਤਰਾਂ ਤੋਂ ਆਉਂਦੇ ਨੇ ਚਾਹੇ ਸਾਡਾ ਸਕੂਲ ਅਰਬਨ ਖੇਤਰ ਦੇ ਵਿੱਚ ਹੈਗਾ ਤਾਂ ਉਹਨਾਂ ਖੇਤਰਾਂ ਤੋਂ ਵੀ ਉਹਨਾਂ ਦੁਰਗਮ ਸਥਾਨਾਂ ਤੋਂ ਵੀ ਸਾਡੇ ਕੋਲ ਬੱਚੇ ਆਉਂਦੇ ਨੇ ਜਿਹੜੇ ਬਿਲਕੁਲ ਸਰਦ ਦੇ ਉੱਪਰ ਜਿਹੜੇ ਉਹਨਾਂ ਦੇ ਗਾਂਵ ਹੈਗੇ ਨੇ ਤਾਂ ਉਹਨਾਂ ਤੋਂ ਵੀ ਅੱਛੀ ਗਿਣਤੀ ਦੇ ਵਿੱਚ ਬੱਚੇ ਅੱਜ ਇੱਥੇ ਉਪਸਥਿਤ ਹੋਏ ਨੇ ਜੋ ਇਹ ਸੰਕੇਤ ਹੈਗਾ ਵੀ ਬਾਰਡਰ ਤੇ ਵੀ ਜਿਹੜੀ ਨਾ ਹਾਲਾਤ ਸਮਾਨੇ ਹੋ ਚੁੱਕੇ ਨੇ ਜੀ ਇੱਕ ਕਹਿੰਦੇ ਡਰ ਸੀਗਾ ਇੱਕ ਹਫ਼ਤੇ ਬਾਅਦ ਸਕੂਲ ਖੁੱਲੇ ਨੇ ਉਹ ਬੱਚਾ ਕੋਈ ਡਰ ਇਸ ਤਰ੍ਹਾਂ ਦਿਖਦਾ ਹੈ ਕੋਈ ਕੀ ਸਮਾਨ ਨਹੀਂ ਬਿਲਕੁਲ ਹੋ ਚੁੱਕਾ ਸਰ ਇਹ ਬੱਚੇ ਵੈਸੇ ਹੀ ਫਾਜ਼ਿਲਕਾ ਦਾ ਜਿਹੜਾ ਪੂਰਾ ਖੇਤਰ ਹੈ ਇਹ ਅਬਯਸਤ ਹੈਗੇ ਨੇ ਇਸ ਤਰ੍ਹਾਂ ਦੇ ਹਾਲਾਤ ਕੋਈ ਅੱਜ ਪਹਿਲੀ ਵਾਰੀ ਨਹੀਂ ਬਣੇ ਤਾਂ ਇਹ ਸਾਰੀਆਂ ਚੀਜ਼ਾਂ ਸੀ ਕੋਈ ਪਹਿਲੀ ਵਾਰੀ ਨਹੀਂ ਦੇਖੀਆਂ ਤਾਂ ਇਹ ਪਿਛਲੇ ਕਈ ਸਾਲਾਂ ਤੋਂ 1947 ਤੋਂ ਬਾਅਦ ਤੋਂ ਨਿਰੰਤਰ ਚੱਲਦੀ ਆ ਰਹੀਆਂ ਨੇ ਜਦੋਂ ਜਦੋਂ ਵੀ ਕਿਸੇ ਵੀ ਦੇਸ਼ ਦੇ ਕਿਸੇ ਵੀ ਸਥਾਨ ਤੇ ਹਾਲਾਤ ਖਰਾਬ ਹੁੰਦੇ ਨੇ ਤਾਂ ਸਰਦ ਦੇ ਉੱਪਰ ਜਿਹੜੇ ਨੇ ਹਾਲਾਤ ਤੁਰੰਤ ਹੀ ਜਿਹੜੇ ਨੇ ਖਰਾਬ ਹੋ ਜਾਂਦੇ ਨੇ ਇਹ ਕਈ ਵਾਰੀ ਮਾਈਨਿੰਗ ਵੀ ਇਸ ਤਰ੍ਹਾਂ ਦੀਆਂ ਲਗਾਈਆਂ ਗਿਆ ਸੀ ਤਾਂ ਪਿੰਡਾਂ ਦੇ ਲੋਕਾਂ ਨੂੰ ਵੀ ਜਾਣਾ ਪਿਆ ਸੀ ਇਸ ਵਾਰ ਤਾਂ ਜਾਂ ਕੁਝ ਵੀ ਨਹੀਂ ਹੋਇਆ ਇਸ ਵਾਰ ਤਾਂ ਬੜਾ ਸਮਾਰਟ ਵਰਕ ਸਾਡੇ ਮਾਨਨੀਆਂ ਪ੍ਰਧਾਨ ਮੰਤਰੀ ਮੋਦੀ ਜੀ ਨੇ ਕੀਤਾ ਹੈ ਸਾਨੂੰ ਬੜੀ ਖੁਸ਼ੀ ਹੋਈ ਏ ਦਾ ਬੜਾ ਹਰਸ਼ ਹੋਇਆ ਵੀ ਪੜ੍ਹਾਈ ਦਾ ਵੀ ਬਹੁਤਾ ਨੁਕਸਾਨ ਨਹੀਂ ਹੋਇਆ ਦੇਜ ਦੇ ਹਾਲਾਤ ਵੀ ਸਮਾਨੇ ਹੋ ਗਏ ਤੇ ਦੁਸ਼ਮਣ ਵੀ ਪਸਤ ਹੋ ਚੁੱਕਿਆ ਜੀ ਅਖੀਰ ਚ ਕੀ ਕਹਿਣਾ ਚਾਹੋਗੇ ਬੱਚਿਆਂ ਨੂੰ ਸਕੂਲ ਦੇ ਵਿੱਚ ਆਣ ਵਾਸਤੇ ਕਿੰਨੇ ਕੋ ਜਿਹੜੇ ਬੱਚੇ ਹਜੇ ਨਹੀਂ ਆਏ ਜੰਦ ਜੀ ਸਾਰੇ ਸਮਾਨਿਆ ਗਿਣਤੀ ਹੈਗੀ ਜੀ ਥੋੜੇ ਬਹੁਤ ਬੱਚੇ ਘਟ ਨੇ ਤਾਂ ਅਸੀਂ ਜਿੰਨੇ ਵੀ ਸਾਡੇ ਪ੍ਰਿੰਸੀਪਲ ਮੈਡਮ ਨੇ ਸਾਰੇ ਕਲਾਸ ਇੰਚਾਰजेस ਨੂੰ ਮੈਸੇ ਲਗਾਤਾ ਹੈ ਤਾਂ ਬੱਚਿਆਂ ਦੇ ਵਟਸਐਪ ਗਰੁੱਪ ਬਨੇ ਨੇ ਜਦੋਂ ਬੱਚਿਆਂ ਨੂੰ ਪਤਾ ਚੱਲਿਆ ਵੀ ਅੱਜ ਪੜਾਈ ਉਸੇ ਤਰ੍ਹਾਂ ਦੇ ਨਾਲ ਹੀ ਸ਼ੁਰੂ ਹੋ ਚੁੱਕੀ ਹੈ ਜਿਵੇਂ ਪਹਿਲੇ ਬੰਦ ਹੋਈ ਸੀ ਤਾਂ ਮੇਰੇ ਖਿਆਲ ਕੱਲ ਜਿਹੜੀ ਸਾਡੀ ਗਿਣਤੀ 100% ਹੋ ਜਾਏਗੀ ਸਤਿ ਸ਼੍ਰੀ ਅਕਾਲ ਸਕੂਲ ਖੁੱਲੇ ਨੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਸੀਗੇ ਕਿਸ ਤਰ੍ਹਾਂ ਦੀ ਤਿਆਰੀ ਸੀਗੀ ਬੱਚਿਆਂ ਦੇ ਸਵਾਗਤ ਲਈ ਬੱਚਿਆਂ ਦਾ ਅਸੀਂ ਵੈਲਕਮ ਕੀਤਾ ਬੱਚੇ ਹਫਤੇ ਬਾਅਦ ਸਕੂਲ ਚਾਏ ਸੀ ਔਰ ਬੱਚੇ ਬੜੇ ਖੁਸ਼ ਨੇ ਉਹਨਾਂ ਦੇ ਚਿਹਰੇ ਤੇ ਰੌਣਕ ਹੈ ਬੱਚਿਆਂ ਨੇ ਪਹਿਲਾਂ ਯਾਦ ਕੀਤੀ ਪ੍ਰੇਅਰ ਕੀਤੀ ਐਸੈਂਬਲੀ ਵਿੱਚ ਯਾਦ ਕੀਤਾ ਦੇਸ਼ ਭਗਤੀ ਦੇ ਗੀਤ ਗਾਏ ਔਰ ਉਹਨਾਂ ਦਾ ਮਨੋਬਲ ਬਹੁਤ ਉੱਚਾ ਸੀ ਮਰੀਲ ਆਪਸੀ ਉਹਨਾਂ ਦਾ ਅ ਔਰ ਬੜਾ ਵਧੀਆ ਲੱਗਿਆ ਕਿ ਬੱਚੇ ਸਕੂਲ ਚ ਆਏ ਆ ਤੇ ਸਕੂਲ ਦੇ ਵਿਹੜੇ ਦੀ ਰੌਣਕ ਹੀ ਬੱਚੇ ਹੁੰਦੇ ਨੇ ਇਸ ਤੋਂ ਬਿਨਾ ਤਾਂ ਵਿਹੜਾ ਜਿਹੜਾ ਸਾਡਾ ਉਹ ਸੁਨਣਾ ਲੱਗਦਾ ਕਿੰਨੇ ਦਿਨ ਯਾਨੀ ਕਿ ਬੰਦ ਰਿਹਾ ਸਕੂਲ ਅ ਆਲਮੋਸਟ ਹਫਤਾ ਲਗ ਬੰਦ ਹਫਤਾ ਬੰਦ ਰਿਹਾ ਸੀ ਸਰ ਇਹਨਾਂ ਬੱਚਿਆਂ ਦੇ ਜਿਹੜਾ ਗੈਪ ਪਿਆ ਹੈ లైਫ ਉਹ ਕਿਤੇ ਕਿਵੇਂ ਪੂਰਾ ਕੀਤਾ ਉਹ ਸਰ ਗੈਪ ਤਾਂ ਟੀਚਰਸ ਆ ਜਿਹੜੇ ਉਹ ਬੜੇ ਲੈਬੋਰਿਅਸ ਨੇ ਸਕੂਲ ਦੇ ਉਹਨਾਂ ਨੇ ਕੁਝ ਤਾਂ ਪਹਿਲਾਂ ਹੀ ਆਨਲਾਈਨ ਬੱਚਿਆਂ ਨੂੰ ਕਿ ਸਾਰਾ ਸਿਲੇਬਸ ਬੱਚਿਆਂ ਨੇ ਰਿਵਾਈਜ਼ ਕੀਤਾ ਯਾਦ ਕੀਤਾ ਤੇ ਹੁਣ ਜਿਹੜੇ ਉਹਨਾਂ ਦੇ ਕੋਈ 2 ਜਾਂ 3 ਚੈਪਟਰ ਮਿਸ ਹੋਇਆ ਤਾਂ ਉਹ ਨਾਲ ਦੀ ਨਾਲ ਓਵਰ ਟਾਈਮ ਲਾ ਕੇ ਟੀਚਰ ਜਿਹੜੇ ਉਹ ਬੱਚਿਆਂ ਨੂੰ ਕਰਵਾ ਦੇਣਗੇ ਬੱਚੇ ਵੀ ਸਾਡੇ ਕੋਲ ਅੱਜ ਪੂਰੇ ਆਲਮੋਸਟ ਕਿਸੇ ਕਲਾਸ 4 ਬੱਚੇ ਦਾ ਕਿਸੇ 5 ਘਟਾ ਉਹ ਵੀ ਕੱਲ ਨੂੰ ਆ ਜਾਣਗੇ ਤੇ ਟੀਚਰਸ ਸਾਰੇ ਸਿਲੇਬਸ ਹੈ ਜਿਹੜਾ ਇਸ ਵੀਕ ਦੇ ਵਿੱਚ ਕੰਪਲੀਟ ਕਰਾ ਦੇ ਇਹ ਜਿਹੜੇ ਬੱਚੇ ਮਿਸ ਨੇ ਉਹ ਸ਼ਰਦੀ ਇਲਾਕਿਆਂ ਤੋਂ ਨੇ ਆ ਹਾਂਜੀ ਉਹ ਕੁਝ ਇਹ ਵੀ ਹੈ ਨਾ ਵੀ ਬੱਚੇ ਚਲੇ ਜਾਂਦੇ ਆ ਕੋਈ ਨਾਨਕੇ ਦਾਦਕੇ ਜਾਂ ਕਿਸੇ ਰਿਸ਼ਤੇਦਾਰ ਕੋਲ ਗਏ ਹੋਏ ਨੇ ਪਰ ਉਹਨਾਂ ਦੇ ਪੇਰੈਂਟਸ ਨੇ ਫੋਨ ਆਏ ਸੀ ਕਿ ਉਹ ਬੱਚੇ ਆ ਜਾਣਗੇ ਉਹਨਾਂ ਨਾਲ ਟੀਚਰ ਨੇ ਕੰਟੈਕਟ ਕੀਤੇ ਬੱਚਿਆਂ ਨੂੰ ਕਿੰਨੀ ਖੁਸ਼ੀ ਹੁੰਦੀ ਕਿਉਂਕਿ ਅਕਸਰ ਜਿਹੜਾ ਟਾਈਮ ਜ਼ਿਆਦਾ ਬੱਚਿਆਂ ਦੇ ਨਾਲ ਹੀ ਬੀਤਦਾ ਹੈ ਬਿਲਕੁਲ ਜੀ ਉਸ ਘਰੇ ਟਾਈਮ ਬਿਤਾਣਾ ਹੀ ਮੁਸ਼ਕਲ ਹੋ ਗਿਆ ਸੀਗਾ ਤੇ ਸਗੋਂ ਇਹ ਸੀ ਵੀ ਸੁੱਖ ਸ਼ਾਂਤੀ ਹੋਵੇ ਤੇ ਬੱਚਿਆਂ ਨੂੰ ਮਿਲਿਆ ਬੱਚੇ ਫੋਨ ਤੇ ਕੰਟੈਕਟ ਕਰਦੇ ਸੀ ਬੜਾ ਚੰਗਾ ਲੱਗਦਾ ਸੀ ਉਹਨਾਂ ਦਾ ਹਾਲਚਲ ਪੁੱਛੀਦਾ ਸੀ ਟੀਚਰ ਵੀ ਬੜੇ ਖੁਸ਼ ਹੈ ਅੱਜ ਬੱਚੇ ਇਹਨਾਂ ਨੂੰ ਘਟ-ਘਟ ਕੇ ਜਿਵੇਂ ਕਹਿੰਦੇ ਮਿਲੇ ਨੇ ਆਕੇ ਔਰ ਬੜੇ ਖੁਸ਼ ਸੀ ਬੱਚੇ ਤੁਸੀਂ ਦੇਖੋਗੇ ਬੱਚਿਆਂ ਦੇ ਚਿਹਰੇ ਦੀ ਰੌਣਕਾ ਔਰ ਬੱਚੇ ਇੰਜੋਏ ਕਰ ਰਹੇ ਨੇ थैंक यू